ਆਪਾਂ ਨੇ ਕੱਲ ਵੀਡੀਓ ਦੇ ਵਿੱਚ ਏ ਸ਼ੇਪ ਦੇ ਵਿੱਚ ਕੁੜਤੇ ਦੀ ਕਟਿੰਗ ਪਾਈ ਸੀਗੀ। ਅੱਜ ਆਪਾਂ ਉਹਦੀ ਸਟਿਚਿੰਗ ਦੱਸਾਂਗੇ ਤੁਹਾਨੂੰ ਵੀ ਉਹਦੀ ਕਿਸ ਤਰ੍ਹਾਂ ਸਟਿਚਿੰਗ ਕਰਨੀ ਆ। ਆਪਾਂ ਨੇ ਕ੍ਰਾਸ ਜੇਬਾਂ ਲਗਾਉਣੀਆਂ ਨੇ ਬੋਨਾ ਕੱਢ ਕੇ, ਜਿਸ ਤਰ੍ਹਾਂ ਆਪਾਂ ਪੈਂਟ ਦੇ ਬੈਕ ਜੇਬ ਲਾਉਣੇ ਆ, ਉਸੇ ਤਰੀਕੇ ਨਾਲ ਤੁਹਾਨੂੰ ਆਪਾਂ ਦੱਸਾਂਗੇ ਸ਼ਰਟ ਦੇ ਫਰੰਟ ਤੇ ਤੁਸੀਂ ਕਿਸ ਤਰ੍ਹਾਂ ਦੀ ਪਾਕਟ ਲਗਾਓਗੇ। ਸਭ ਤੋਂ ਪਹਿਲਾਂ ਆਪਾਂ ਦੇਖੋ, ਆਹ ਸੀ ਸ਼ਰਟ, ਕਟਿੰਗ ਕਰਿਆ ਹੋਇਆ ਸ਼ਰਟ ਆ ਮੇਰੇ ਕੋਲੇ ਕੋਲੇ ਉਹੀ ਸ਼ਰਟ ਹੈਗੀ ਜੋ ਆਪਾਂ ਨੇ ਕਟਿੰਗ ਕੀਤੀ ਸੀ ਕੱਲ। ਅੱਜ ਆਪਾਂ ਦੀ ਤੁਹਾਨੂੰ ਸਟਿਚਿੰਗ ਦੱਸਦੇ ਹਾਂ ਵੀ ਕਿਸ ਤਰ੍ਹਾਂ ਤੁਸੀਂ ਇਹਦੀ ਸਟਿਚਿੰਗ ਕਰੋਗੇ। ਸਭ ਤੋਂ ਪਹਿਲਾਂ ਦੇਖੋ, ਆਪਾਂ ਨੇ ਲਗਾਉਣੀ ਆ ਇਹਦੇ ਪਾਕਟ। ਪਾਕਟ ਲਾਉਣੀ ਆ ਆਪਣੇ ਇਸ ਤਰ੍ਹਾਂ ਤਿਰਛੀ, ਮੰਨ ਲਓ ਸਾਈਡ ਪਾਕਟ ਲਾਉਣੀ ਆ। ਇਸ ਤਰ੍ਹਾਂ ਰੇਬ ਦੇ ਵਿੱਚ ਲਾਵਾਂਗੇ, ਸਿੱਧੀ ਖੜਮੀ ਨਹੀਂ ਲਗਾਉਂਦੇ, ਨਾ ਹੀ ਆਪਾਂ ਇਸ ਤਰ੍ਹਾਂ ਨੀਚੇ ਨੂੰ ਲਗਾਉਣੀ ਆ। ਆਪਾਂ ਲਗਾਵਾਂਗੇ ਰੇਬ ਦੇ ਕ੍ਰਾਸ ਦੇ ਵਿੱਚ ਕਰਕੇ। ਤੁਸੀਂ ਦੇਖੋ, ਇਹਦੀ ਲੈਂਥ ਪਾਕਟ ਦੀ ਕਿੰਨੀ ਲਾਉਂਗੇ। ਮੈਂ ਸਾਢੇ ਪੰਦਰਾਂ ਦੇ ਨਿਸ਼ਾਨ ਲਗਾਇਆ। ਦੇਖੋ ਪਾਕਟ ਦਾ ਜੋ ਇੱਧਰ ਸਿਰੇ ਵਾਲਾ ਨਿਸ਼ਾਨ ਆ, ਜਿਹੜਾ ਤੁਸੀਂ ਇਹਦੇ ਨੂੰ ਗੈਪ ਪਾਉਂਗੇ ਉਹ ਕਿੰਨਾ ਪਾਉਂਗੇ, ਉਹ ਤੁਸੀਂ ਛੱਡ ਕੇ ਪਾਉਣਾ। ਦੇਖੋ, ਜਿਹੜਾ ਆਪਾਂ ਨੇ ਅੰਦਰ ਮਾਰਜਨ ਦੇ ਵਿੱਚ ਦੇਣਾ ਤੇ ਸੈਂਟਰ ਕੱਟ ਰੱਖਣਾ। ਦੇਖੋ, ਆਪਾਂ ਨੇ ਇਹਦੇ ਚੜਾ ਨਹੀਂ ਕਰਦੇ ਆਪਾਂ ਉੱਪਰ ਇਹਦੇ। ਆਪਾਂ ਕੀ ਕਰਾਂਗੇ, ਇਹਦੇ ਸੈਂਟਰ ਦੇ ਵਿੱਚ ਹੀ ਸਿਲਾਈ ਪਾਵਾਂਗੇ, ਕਿਉਂਕਿ ਕੰਨੀਆਂ ਬਹੁਤ ਜ਼ਿਆਦਾ ਮੋਟੀਆਂ ਨੇ ਇਹਦੇ ਵਿੱਚ। ਤਾਂ ਮੈਂ ਜਿਹੜਾ ਸੈਂਟਰ ਵਾਲਾ ਗੈਪ ਪਾਇਆ, ਦੇਖੋ ਤਿੰਨ ਇੰਚ ਦਾ ਗੈਪ ਪਾਇਆ ਆਪਸ ਦੇ ਵਿੱਚ, ਮੰਨ ਲਓ ਛੇ ਇੰਚ ਦਾ ਗੈਪ ਪੈ ਜਾਊਗਾ ਆਪਣਾ ਪਾਕਟ ਦੇ ਨਾਲੋਂ। ਤਾਂ ਤੁਸੀਂ ਆਹ ਜਿਹੜੀ ਉੱਪਰੋਂ ਲੰਬਾਈ ਹੋਊਗੀ, ਇਹ ਸਾਢੇ ਪੰਦਰਾਂ ਤੇ ਨਿਸ਼ਾਨ ਲਗਾਓਗੇ। ਹੁਣ ਦੇਖੋ, ਜਿਹੜੀ ਆਪਾਂ ਨੇ ਪਾਕਟ ਦਾ ਅਗਲਾ ਬਾਰ ਰੱਖਣਾ ਗਾ, ਉਹ ਤੁਸੀਂ ਕਿੰਨੇ ਇੰਚ ਪਾਓਗੇ? ਸਾਢੇ ਪੰਜ ਇੰਚ ਦਾ ਮੈਂ ਬਾਰ ਪਾਉਂਗੀ, ਸਾਢੇ ਪੰਜ ਇੰਚ ਇੰਨਾ ਆਪਾਂ ਨੇ ਉੱਥੇ ਆਪਾਂ ਨੇ ਨਿਸ਼ਾਨ ਲਗਾ ਲੈਣਾ। ਦੇਖੋ, ਇਸ ਤਰੀਕੇ ਦੇ ਨਾਲ ਤੁਸੀਂ ਸਾਈਡ ਸਿਲਾਈ ਤੋਂ ਵੀ ਦੇਖੋ ਇਸ ਤਰ੍ਹਾਂ ਮਿਣ ਕੇ ਪਾ ਸਕਦੇ ਹੋ ਵੀ ਕਿੰਨਾ ਪਾਉਣਾਗਾ। ਇਧਰੋਂ ਆਪਣੀ ਸਾਢੇ ਚੌਦਾਂ ਹੋਊਗੀ, ਇਧਰੋਂ ਆਪਣੀ ਸਾਢੇ ਪੰਦਰਾਂ, ਕਿਉਂਕਿ ਆਪਾਂ ਨੇ ਮੋਢੇ ਵਾਲੀ ਗਲਾਈ ਤੋਂ ਮਿਣੀ ਆ ਇਹ, ਆ ਆਪਾਂ ਨੇ ਉੱਪਰੋਂ ਮਿਣਿਆ ਸੀ ਸ਼ੋਲਡਰ ਤੋਂ। ਸਾਢੇ ਪੰਜ ਇੰਚ ਦਾ ਆਪਾਂ ਨੇ ਮੂੰਹ ਰੱਖ ਲਿਆ। ਦੇਖੋ, ਇਹਦਾ ਇੱਥੋਂ ਆਪਾਂ ਬਿਲਕੁਲ ਸਿੱਧਾ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਦੇਖੋ, ਸਾਢੇ ਪੰਜ ਦਾ ਮੂੰਹ ਆਪਾਂ ਨਾਰਮਲੀ ਆਪਣਾ ਹੱਥ ਇਹਦੇ ਵਿੱਚ ਪਾਇਆ ਜਾਂਦਾਗਾ, ਕੋਈ ਪ੍ਰੋਬਲਮ ਨਹੀਂ ਆਉਂਦੀ। ਤੁਸੀਂ ਫੋਨ ਵਗੈਰਾ ਵੀ ਪਾਉਣਾ, ਫੋਨ ਵੀ ਪਾ ਸਕਦੇ ਹੋ। ਦੇਖੋ, ਜੇ ਤੁਸੀਂ ਜੇਬ ਲੰਬੀ ਲਗਾਓਗੇ ਤਾਂ ਫੋਨ ਪੈ ਜਾਊਗਾ। ਜੇ ਬਾਈ ਚਾਂਸ ਆਪਾਂ ਨੇ ਸ਼ੋਅ ਹੀ ਲਗਾਉਣੀ ਆ, ਫਿਰ ਆਪਣੀ ਇੱਕ ਤਰ੍ਹਾਂ ਦੀ ਸ਼ੋਅ ਸ਼ੋਅ ਹੀ ਰਹਿ ਜਾਊਗੀ। ਪਰ ਆਪਾਂ ਇਹਦੀ ਪਾਕਟ ਕੀ ਲਗਾਵਾਂਗੇ? ਲੰਬੀ ਲਗਾਵਾਂਗੇ ਥੋੜੀ ਜੀ। ਕਈ ਵਾਰ ਆਪਾਂ ਫੋਨ ਵਗੈਰਾ ਪਾਉਣਾ ਹੋਵੇ ਜਾਂ ਕੁਝ ਵੀ ਆਪਾਂ ਪਾ ਸਕਦੇ ਹਾਂ ਛੋਟੀ ਮੋਟੀ ਚੀਜ਼, ਉਹ ਨਿਕਲੂਗੀ ਨਹੀਂ ਹੈਗੀ। ਹੁਣ ਕੀ ਕਰੋਗੇ ਤੁਸੀਂ? ਸਿੱਧੇ ਪਾਸੇ ਦੇ ਆਪਾਂ ਨੇ ਨਿਸ਼ਾਨ ਲਗਾਇਆ। ਦੇਖੋ, ਇਸ ਤਰ੍ਹਾਂ ਕੱਪੜੇ ਦੇ ਆਹ ਚੀਜ਼ ਆਪਣਾ ਉੱਪਰਲਾ ਪਾਸਾ ਸਿੱਧਾ ਗਾ। ਹੁਣ ਦੇਖੋ, ਆਪਾਂ ਨੇ ਆਹ ਵਾਲਾ ਪੀਸ ਲੈਤਾ ਇਸ ਤਰ੍ਹਾਂ, ਆਹ ਵਾਲਾ ਚੀਜ਼, ਜਿਵੇਂ ਆਪਾਂ ਨੇ ਆਹ ਪਾਕਟ ਦੀ ਲੈਂਥ ਲੈਤੀ ਆ, ਆਪਾਂ ਨੇ ਪੂਰਾ ਕੱਪੜਾ ਕਿੰਨਾ ਲੈਤਾਗਾ? ਪੰਦਰਾਂ ਇੰਚ। ਹੁਣ ਦੇਖੋ, ਆਪਾਂ ਨੇ ਕੀ ਕਰਨਾ, ਜੇ ਤਾਂ ਤੁਹਾਡਾ ਸਟੱਫ ਪਤਲਾ ਗਾ, ਜ਼ਿਆਦਾ ਮੋਟਾ ਨਹੀਂ ਹੈਗਾ, ਫਿਰ ਤਾਂ ਤੁਸੀਂ ਦੇਖੋ ਇਹਦੇ ਨਾਲ ਦੀ ਲੈ ਸਕਦੇ ਹੋ ਸ਼ਰਟ ਨਾਲ ਦਾ। ਜੇ ਬਾਈ ਚਾਂਸ ਤੁਹਾਡਾ ਸਟੱਫ ਜ਼ਿਆਦਾ ਮੋਟੇ ਦੇ ਵਿੱਚ ਆ, ਤਾਂ ਆਪਾਂ ਕੀ ਕਰਾਂਗੇ, ਇੰਨਾ ਪੀਸ ਆਪਾਂ ਇਹਦੇ ਉੱਪਰ ਭਰ ਲਾਂਗੇ, ਜਿਹੜੀ ਚੀਜ਼ ਆਪਣੀ ਉੱਪਰ ਇਸ ਤਰ੍ਹਾਂ ਪੱਟੀ ਦਿਖਾਈ ਦੇਣੀ ਹੈਗੀ ਉਹਦੇ ਮੁਤਾਬਕ। ਜੇ ਤੁਸੀਂ ਅੰਦਰਲੀ ਜਿੱਥੋਂ ਆਪਾਂ ਪਾਕਟ ਦੇ ਵਿੱਚ ਹੱਥ ਲਗਾਵਾਂਗੇ, ਦੇਖੋ ਇਹ ਇਸ ਤਰ੍ਹਾਂ ਹੱਥ ਪਾਵਾਂਗੇ, ਜੇ ਆਪਾਂ ਉਹ ਚੀਜ਼ ਨੂੰ ਵੀ ਇਹਦੇ ਨਾਲ ਦੀ ਦਿਖਾਉਣੀ ਆ ਤਾਂ ਤੁਸੀਂ ਇੱਥੇ ਇਹਦਾ ਪੀਸ ਵੀ ਭਰ ਸਕਦੇ ਹੋ, ਜੋੜ ਵੀ ਲਗਾ ਸਕਦੇ ਹੋਗੇ। ਪੀਸ ਕਿਵੇਂ ਭਰੋਗੇ? ਮੰਨ ਲਓ ਜਿਵੇਂ ਤੁਸੀਂ ਆਹ ਇਹਦਾ ਕੱਪੜਾ ਗਾ, ਜਿੰਨਾ ਤੁਸੀਂ ਇਸ ਹਿਸਾਬ ਦੇ ਨਾਲ ਇਹਦੇ ਵਿੱਚ ਇਸ ਤਰ੍ਹਾਂ ਪੀਸ ਲਗਾ ਸਕਦੇ ਹੋਗੇ ਇਹਦੇ ਉੱਪਰ, ਮੰਨ ਲਓ ਚੌਰਸ ਕੱਟ ਕੇ, ਜਦੋਂ ਆਪਾਂ ਨੇ ਪਾਕਟ ਦੇ ਵਿੱਚ ਹੱਥ ਲਗਾਉਣਾ ਹੋਊਗਾ ਤੇ ਜਿਹੜਾ ਤੁਹਾਨੂੰ ਨਜ਼ਰ ਆਊਗਾ।
ਜੇ ਇਦਾਂ ਦਾ ਕੋਈ ਚੱਕਰ ਨਹੀਂ ਹੈਗਾ ਤਾਂ ਤੁਸੀਂ ਆਹ ਪੀਸ ਤਾਂ ਆਪਾਂ ਨੂੰ ਭਰਨਾ ਪਊਗਾ। ਇਹ ਤੁਸੀਂ ਦੇਖੋ ਅਲੱਗ ਦਾ ਵੀ ਪਾ ਸਕਦੇ ਹੋਗੇ, ਜਿਸ ਤਰ੍ਹਾਂ ਤੁਸੀਂ ਕੰਟਰਾਸਟ ਕਰਨਾ ਕਿਸੇ ਵੀ ਸੂਟ ਦਾ। ਮੰਨ ਲਓ ਤੁਸੀਂ ਕੰਟਰਾਸਟ ਦੇ ਵਿੱਚ ਬਣਾ ਰਹੇ ਹੋ, ਮੰਨ ਲਓ ਇਹਦੇ ਵਿੱਚ ਸਕਿਨ ਕਲਰ ਆ, ਜੇ ਤੁਸੀਂ ਸਕਿਨ ਕਲਰ ਦੀ ਬੋਨ ਕੱਢਣੀ ਆ ਤਾਂ ਤੁਹਾਨੂੰ ਆਹ ਕੱਪੜਾ ਕੀ ਕਰਨਾ ਪਊ, ਪਾਕਟ ਵਾਲਾ ਸਕਿਨ ਕਲਰ ਦਾ ਲੈਣਾ ਪਊਗਾ। ਹੁਣ ਦੇਖੋ ਮੈਂ ਇਹਦਾ ਅਲੱਗ ਦਾ ਨਹੀਂ ਲਗਾ ਰਹੀ ਹੈਗੀ, ਮੈਂ ਇਹਦਾ ਨਾਲ ਦੀ ਲਗਾਉਂਗੀ। ਦੂਜਾ ਨੰਬਰ ਆਪਾਂ ਇਹਨੂੰ ਜੜਨਾ ਕਿਵੇਂ ਆ, ਦੇਖੋ ਮੇਰਾ ਜਿੰਨੀ ਇਹਨੂੰ ਚੜਾਈ ਦੇ ਵਿੱਚ ਰੱਖਣਾਗਾ, ਤੁਸੀਂ ਬੁਕਰਮ ਦਾ ਪੀਸ ਲਓਗੇ, ਇਹ ਪੀਸ ਤੁਸੀਂ ਜਿੰਨਾ ਇਹਦਾ ਪਾਕਟ ਦਾ ਬਾਹਰ ਰੱਖਣਾਗਾ ਸਾਢੇ ਪੰਜ ਇੰਚ ਉਸੇ ਹਿਸਾਬ ਦੇ ਨਾਲ ਲਓਗੇ। ਸਾਈਡਾਂ ਤੋਂ ਤੁਸੀਂ ਮਾਰਜਨ ਰੱਖਣਾ ਹੋਊਗਾ ਹਾਫ ਹਾਫ ਇੰਚ ਦਾ, ਜਿਹੜਾ ਆਪਾਂ ਨੇ ਸਾਈਡਾਂ ਤੋਂ ਬੰਦ ਕਰਨਾ ਮਸ਼ੀਕਿਆਂ ਦੇ ਨਾਲ। ਇਸੇ ਤਰ੍ਹਾਂ ਮੈਂ ਦੇਖੋ ਇੱਕ ਪੀਸ ਆਪਾਂ ਨੇ ਹੋਰ ਲੈਤਾ, ਉਸੇ ਹਿਸਾਬ ਦੇ ਨਾਲ ਆਪਾਂ ਬੁਕਰਮ ਨਹੀਂ ਲਗਾਉਂਦੇ, ਫਿਰ ਜ਼ਿਆਦਾ ਹਾਰਡ ਹੋ ਜਾਊਗਾ। ਹੁਣ ਇਹਨੂੰ ਆਪਾਂ ਕਿਸ ਤਰ੍ਹਾਂ ਜੜਨਾ, ਦੇਖੋ ਆਪਾਂ ਨੇ ਇਸ ਤਰ੍ਹਾਂ ਕਰਨਾ, ਨੀਚੇ ਵਾਲੀ ਤਰਫ ਨੂੰ ਜਿਹੜੀ ਆਪਾਂ ਨੇ ਬੁਕਰਮ ਚੇਪੀ ਆ ਕੱਪੜੇ ਦੇ ਉੱਪਰ, ਨੀਚੇ ਵਾਲੇ ਹਿੱਸੇ ਦੇ ਉੱਪਰ ਵੱਲ ਨਹੀਂ ਦੇਖਣਾ, ਪਹਿਲਾਂ ਇਸ ਤਰ੍ਹਾਂ ਨੀਚੇ ਲਗਾਵਾਂਗੇ। ਜਿਹੜਾ ਆਪਾਂ ਨੇ ਇਹ ਨਿਸ਼ਾਨ ਲਗਾਇਆ, ਇਸ ਨਿਸ਼ਾਨ ਦੇ ਬਿਲਕੁਲ ਇਸ ਤਰ੍ਹਾਂ ਬਰਾਬਰ ਰੱਖਾਂਗੇ। ਦੇਖੋ ਆਹ ਚੀਜ਼ ਇਸ ਤਰ੍ਹਾਂ, ਇਹਦੇ ਵਿੱਚ ਆਪਾਂ ਨੇ ਹੁਣ ਦੇਖੋ ਕੀ ਦੇਣਾ, ਦੋ ਸੂਤ ਦਾ ਮਾਰਜਨ ਦੇਣਾ ਆਪਾਂ ਨੇ। ਤੁਸੀਂ ਇਸ ਤਰੀਕੇ ਨਾਲ ਮਸ਼ੀਨ ਦੇ ਵਿੱਚ ਦੇਖੋ ਰੱਖ ਲਓਗੇ ਦੋ ਸੂਤ ਜਿੰਨਾ ਆਪਾਂ ਪੈਰ ਪੈਰ ਦਾ ਵੀ ਕਹਿ ਸਕਦੇ ਹੋ ਤੁਸੀਂ। ਇੱਥੇ ਦੇਖੋ ਮੈਂ ਸਿਲਾਈ ਲਗਾਤੀ, ਇੱਥੋਂ ਪੱਕਾ ਕਰ ਦਾਂਗੇ। ਹੁਣ ਆਪਾਂ ਨੇ ਕੱਟ ਕਰਤਾ। ਹੁਣ ਦੂਸਰੇ ਤਰਫ ਦੇਖੋ ਆਪਾਂ ਨੇ ਇਹਦੇ ਬਿਲਕੁਲ ਆਪੋਜ਼ਿਟ ਹੀ ਰੱਖਣਾਗਾ ਆਹ ਚੀਜ਼ ਨੂੰ, ਇਸ ਤਰ੍ਹਾਂ ਬਿਲਕੁਲ ਬਰਾਬਰ ਇਹਦੇ। ਹੁਣ ਦੇਖੋ ਤੁਸੀਂ ਇਹਦੇ ਵਿੱਚ ਮਾਰਜਨ ਕਿੰਨਾ ਦਿਓਗੇ, ਜਿੰਨੀ ਤੁਹਾਡੀ ਆਹ ਸਾਈਡ ਤੋਂ ਚੀਜ਼ ਬਚ ਗਈ ਤੁਸੀਂ ਓਨਾ ਇਹਦੇ ਵਿੱਚ ਮਾਰਜਨ ਦੇਣਾਗਾ। ਦੇਖੋ ਆਪਣੇ ਹਾਫ ਇੰਚ ਤੋਂ ਇੱਕ ਸੂਤ ਉੱਤੇ ਆਗਾ, ਉਸੇ ਤਰੀਕੇ ਨਾਲ ਤੁਹਾਡੀ ਜਿਹੜੀ ਆਹ ਸਿਲਾਈ ਹੋਊਗੀ ਹਾਫ ਸੂਤ ਤੋਂ ਹਾਫ ਇੰਚ ਤੋਂ ਇੱਕ ਸੂਤ ਉੱਪਰ ਹੀ ਸਿਲਾਈ ਪਾਉਣੀ ਆ। ਜਿੰਨਾ ਤੁਹਾਡਾ ਆਹ ਵਾਲਾ ਚੀਜ਼ ਰਹਿ ਜੂਗੀ ਬੁਕਰਮ ਵਾਲੀ, ਓਨਾ ਹੀ ਤੁਹਾਡਾ ਆਹ ਚੀਜ਼ ਦਾ ਗੈਪ ਹੋਣਾ ਚਾਹੀਦਾ ਸੈਂਟਰ ਦੇ ਵਿੱਚ, ਜਿਹਦੇ ਨਾਲ ਇਹ ਇੱਕਦਮ ਪਰਫੈਕਟ ਸਹੀ ਆਊਗੀ। ਮੈਂ ਰੱਖੂੰਗੀ ਉਸੇ ਕਾਰਨਰ ਤੇ। ਦੇਖੋ ਤੁਸੀਂ ਇਸ ਤਰ੍ਹਾਂ ਇਹਨੂੰ ਮਾਰਕ ਵੀ ਕਰ ਸਕਦੇ ਹੋਗੇ ਇੱਥੋਂ ਰੱਖਣ ਵਾਸਤੇ, ਇਸੇ ਤਰ੍ਹਾਂ ਤੁਸੀਂ ਆਹ ਸਾਈਡ ਤੋਂ ਵੀ ਮਾਰਕ ਕਰੋਗੇ। ਹੁਣ ਕੀ ਕਰੂੰਗੀ ਮੈਂ ਇੱਥੋਂ ਪੱਕਾ ਕਰਕੇ ਉਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਪਹਿਲਾਂ ਰੱਖਿਆਗਾ, ਆਪਾਂ ਇੱਧਰ ਤੱਕ ਲੈ ਕੇ ਜਾਵਾਂਗੇ। ਆਹ ਦੇਖੋ ਇਸੇ ਤਰ੍ਹਾਂ ਆਪਾਂ ਨੇ ਇੱਧਰ ਲਗਾ ਲਿਆ, ਇਸੇ ਤਰ੍ਹਾਂ ਆਪਾਂ ਨੇ ਆਹ ਪੀਸ ਲਗਾ ਲਿਆ। ਹੁਣ ਕੀ ਕਰਾਂਗੇ ਆਪਾਂ, ਇਹਦੇ ਸੈਂਟਰ ਦੇ ਵਿੱਚ ਜਿੱਥੇ ਆਪਣਾ ਨਿਸ਼ਾਨ ਲੱਗਿਆ ਹੋਇਆ ਸੀ ਉੱਥੋਂ ਕੱਟ ਕਰ ਲਾਂਗੇ। ਕਿੱਥੋਂ ਸ਼ੁਰੂ ਕਰਨਾ ਤੁਸੀਂ ਨੇ, ਜਿੱਥੋਂ ਆਪਣੀ ਬੁਕਰਮ ਆ, ਇੱਥੋਂ ਤੁਸੀਂ ਇਹਦੇ ਵਿੱਚ ਇਸ ਤਰ੍ਹਾਂ ਕੱਟ ਕਰ ਦੋਗੇ। ਹੁਣ ਕੀ ਕਰਨੀਆਂ ਨੇ ਆਪਾਂ ਨੂੰ, ਜੇਬ ਨੂੰ ਉਲਟਾਉਣ ਵਾਸਤੇ ਇਸ ਤਰ੍ਹਾਂ ਤਿਰਛੇ ਕੱਟ ਲਗਾਉਣੇ ਪੈਣਗੇ। ਇਸੇ ਤਰ੍ਹਾਂ ਇੱਧਰਲੀ ਸਾਈਡ, ਇਸੇ ਤਰ੍ਹਾਂ ਇੱਧਰ, ਇਸੇ ਤਰ੍ਹਾਂ ਇੱਧਰ, ਇਸੇ ਤਰ੍ਹਾਂ ਇੱਧਰ। ਇਹ ਆ ਦੇਖੋ ਜਿਹੜੇ ਕੱਟ ਨੇ ਤੁਹਾਡੇ, ਇਹ ਇੱਧਰੋਂ ਲੈ ਕੇ ਆਪਾਂ ਨੂੰ ਜਿੱਥੋਂ ਸਿਲਾਈ ਸ਼ੁਰੂ ਕਰੀ ਆ ਉੱਥੇ ਤੱਕ ਹੀ ਲਗਾਉਣੇ ਆ। ਇਸੇ ਤਰ੍ਹਾਂ ਮੈਂ ਆਹ ਸਾਈਡ ਤੋਂ ਪਿੱਛੇ ਹਟ ਕੋ ਲਗਾਉਣੇ ਨੇ ਆਪਾਂ ਨੇ ਇਸ ਤਰੀਕੇ ਨਾਲ। ਦੇਖੋ ਇਸੇ ਤਰ੍ਹਾਂ ਮੈਂ ਦੂਸਰੇ ਪਾਸੇ ਲਗਾਉਂਗੀ।
ਹੁਣ ਕੀ ਕਰੂੰਗੀ ਇਹਨੂੰ ਮੈਂ, ਆਹ ਚੀਜ਼ ਹੈ ਜਿਹੜੀ ਦੇਖੋ ਇਸ ਸਾਈਡ ਵੱਲ ਨੂੰ ਅੰਦਰਲੀ ਤਰਫ ਕਰ ਲੂੰਗੀ। ਇਸ ਤਰ੍ਹਾਂ ਕੱਢ ਕੇ ਪਹਿਲਾਂ ਆਪਾਂ ਇਹਦੀ ਸਿਲਾਈ ਲਗਾ ਦਾਂਗੇ। ਦੇਖੋ ਉੱਪਰਲੇ ਹਿੱਸੇ ਤੇ ਵਾਰੀ ਮੈਂ ਇਹਦੇ ਉੱਪਰ ਅੰਦਰ ਨੂੰ ਫੋਲਡਿੰਗ ਕਰਕੇ ਨਾ ਇਸ ਤਰ੍ਹਾਂ ਜਿਹੜਾ ਆਪਾਂ ਉੱਪਰਲੇ ਵਾਲੇ ਕੱਪੜਾ ਲਗਾਇਆ ਸੀ ਐਕਸਟਰਾ, ਉਹਨੂੰ ਮੈਂ ਇਸ ਤਰ੍ਹਾਂ ਕੱਢ ਕੱਢ ਕੇ ਇਹਦੇ ਉੱਪਰ ਇੱਕ ਸੀਨ ਲਗਾ ਦੂੰਗੀ। ਹੁਣ ਕੀ ਕਰਨਾ ਆਪਾਂ ਨੇ, ਜਿਹੜਾ ਆਹ ਵਾਲਾ ਕੱਪੜਾ ਇਹਨੂੰ ਆਪਾਂ ਇਸ ਤਰ੍ਹਾਂ ਇਹਦੇ ਪਾਕਟ ਦੇ ਅੰਦਰਲੀ ਸਾਈਡ ਕਰ ਦਾਂਗੇ। ਹੁਣ ਦੇਖੋ ਆਪਣੀ ਆਹ ਚੀਜ਼ ਆ ਗਈ। ਹੁਣ ਜਿਹੜੇ ਆਪਾਂ ਸਾਈਡਾਂ ਤੇ ਕੱਟ ਲਗਾਏ ਸੀ ਉਹਨੂੰ ਆਪਾਂ ਬਾਹਰਲੀ ਸਾਈਡ ਇਸ ਤਰ੍ਹਾਂ ਕੱਢਾਂਗੇ, ਆਹ ਚੀਜ਼ ਨੂੰ ਇੱਧਰਲੀ ਸਾਈਡ। ਇਹਨੂੰ ਕੀ ਕਰਾਂਗੇ ਆਪਾਂ, ਮਸ਼ਿੱਕੇ ਬੰਨ੍ਹ ਦਾਂਗੇ ਇਹਦੇ ਨਾਲ। ਤਾਂ ਆਪਣਾ ਜਿਹੜਾ ਉੱਪਰ ਵਾਲਾ ਮਾਰਜਨ ਸੀ ਦੇਖੋ ਇੱਧਰਲੇ ਪਾਸੇ ਸਾਈਡ ਉਲਟਾਇਆ ਸੀ, ਇੱਕ ਤਾਂ ਉਹ ਚੀਜ਼ ਆ ਗਈ, ਉਧਰੋਂ ਜਿਹੜੇ ਆਪਣੇ ਕੱਟ ਲਗਾਏ ਸੀ ਉਹ ਵਾਲੇ ਆ ਗਏ। ਹੁਣ ਆਪਾਂ ਇਹਨੂੰ ਇੱਥੋਂ ਬਾਹਰਲੀ ਸਾਈਡ ਤੋਂ ਮਸ਼ਿੱਕੇ ਬੰਨ੍ਹ ਦਾਂਗੇ। ਆ ਦੇਖੋ ਆਹ ਚੀਜ਼ ਆ ਗਈ। ਇਸੇ ਤਰ੍ਹਾਂ ਆਪਾਂ ਇੱਧਰਲੀ ਸਾਈਡ ਤੇ ਵੀ ਮਸ਼ਿੱਕੇ ਬੰਨਾਂਗੇ। ਜਿਹੜਾ ਮਾਰਜਨ ਹੋਊਗਾ ਦੇਖੋ ਆਪਾਂ ਉਹਨੂੰ ਇਸ ਤਰ੍ਹਾਂ ਅੰਦਰਲੀ ਸਾਈਡ ਕਰਾਂਗੇ। ਆ ਦੇਖੋ ਇਹ ਇਸ ਤਰ੍ਹਾਂ ਰੈਡੀ ਹੋ ਗਈ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਇੱਥੇ ਇੱਕ ਸੀਨ ਲਗਾਉਣੀ ਆ ਇਹਨੂੰ ਬਿਠਾਉਣ ਵਾਸਤੇ। ਤੁਸੀਂ ਪ੍ਰੈਸ ਤੁਹਾਡੇ ਕੋਲੇ ਗਰਮ ਪਈ ਆ, ਦੇਖੋ ਤੁਸੀਂ ਪ੍ਰੈਸ ਵੀ ਕਰ ਸਕਦੇ ਹੋ। ਇੱਕ ਮੌਕੇ ਕਈ ਵਾਰ ਪ੍ਰੈਸ ਨਹੀਂ ਵੀ ਹੁੰਦੀ ਤਾਂ ਤੁਸੀਂ ਸਿਲਾਈ ਦੇ ਨਾਲ ਇਹਨੂੰ ਪੱਕਾ ਕਰ ਦੋਗੇ। ਨਾਲ ਤਾਂ ਆਪਾਂ ਸਾਈਡਾਂ ਤੇ ਮਸ਼ਿੱਕੇ ਬੰਨ੍ਹ ਦਾਂਗੇ ਇਹਦੇ ਇਸ ਤਰ੍ਹਾਂ ਉੱਪਰਲੀ ਸਾਈਡ ਵੱਲ। ਹੁਣ ਇਸੇ ਤਰ੍ਹਾਂ ਆਪਾਂ ਇਸ ਤਰ੍ਹਾਂ ਸਿਲਾਈ ਨੂੰ ਕੱਢ ਕੱਢ ਕੇ ਆ ਦੇਖੋ ਇੱਧਰਲੀ ਸਾਈਡ ਤੇ ਵੀ ਆਪਾਂ ਨੇ ਮਸ਼ਿੱਕਾ ਬੰਨਣਾ, ਜਿਹਦੇ ਨਾਲ ਕੀ ਆਪਣੇ ਜਦੋਂ ਪਾਕਟ ਦੇ ਵਿੱਚ ਹੈਂਡ ਵਗੈਰਾ ਪਾਵਾਂਗੇ ਤਾਂ ਆਪਣਾ ਸਾਈਡ ਤੋਂ ਜੇਬ ਫਟੂਗੀ ਨਹੀਂ ਹੈਗੀ। ਹੁਣ ਕੀ ਕਰਨਾ, ਦੇਖੋ ਆਪਣੇ ਕੋਲੇ ਆਹ ਵਾਲੀ ਆ ਪਾਕਟ, ਇਹਨੂੰ ਆਪਾਂ ਗੁੰਮ ਕਰਨਾ। ਤੁਸੀਂ ਕਿਸ ਤਰੀਕੇ ਨਾਲ ਇਹਨੂੰ ਗੁੰਮ ਕਰੋਗੇ? ਦੇਖੋ ਆਪਾਂ ਪਾਕਟ ਨੂੰ ਗੁੰਮ ਕਰਾਂਗੇ, ਨਾਲ ਤਾਂ ਆਪਣੀ ਫਿਨਿਸ਼ਿੰਗ ਆਊਗੀ, ਨਾਲੇ ਧਾਗੇ ਵਗੈਰਾ ਨਹੀਂ ਨਿਕਲਣਗੇ। ਤੁਸੀਂ ਗੁੰਮ ਕਿਸ ਤਰ੍ਹਾਂ ਕਰੋਗੇ? ਮੰਨ ਲਓ ਆਹ ਚੀਜ਼ ਆਪਣੀ ਇਸ ਤਰ੍ਹਾਂ ਦਿੱਤੀ ਹੋਈ ਹੈ, ਤੁਸੀਂ ਇਸ ਤਰ੍ਹਾਂ ਨਹੀਂ ਇਹਦੇ ਸੀਨ ਮਾਰਨੀ ਚੱਕ ਕੇ, ਤੁਸੀਂ ਇਹਨੂੰ ਇਸ ਤਰ੍ਹਾਂ ਅੰਦਰਲੀ ਤਰਫ ਨੂੰ ਸੀਨ ਲੈ ਕੇ ਜਾਓਗੇ ਉੱਪਰ ਤੱਕ ਲੈ ਕੇ, ਇਸ ਤਰ੍ਹਾਂ ਕਰਕੇ।
ਦੇਖੋ, ਮੈਂ ਇਸ ਤਰ੍ਹਾਂ ਇਹਨੂੰ ਸਲਾਈਆਂ ਦੇ ਨਾਲ ਪੱਕਾ ਕਰ ਦੂੰਗੀ। ਫਿਨਿਸ਼ਿੰਗ ਦੇਣ ਵਾਸਤੇ ਦੇਖੋ ਆਪਾਂ ਨੂੰ ਇਹਨੂੰ ਗੁੰਮ ਕਰ ਰਹੇ ਹਾਂਗੇ, ਨਹੀਂ ਤਾਂ ਆਪਾਂ ਸਿੱਧੀ ਸਿਲਾਈ ਵੀ ਲਗਾ ਦਿੰਦੇ। ਆ ਦੇਖੋ, ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਵੱਲ ਵੀ ਲੈ ਕੇ ਜਾਵਾਂਗੇ। ਤੁਸੀਂ ਇਸ ਤਰ੍ਹਾਂ ਇਹਨੂੰ ਉੱਪਰੋਂ ਰੱਖੋਗੇ, ਇਸ ਤਰ੍ਹਾਂ ਇਹਨੂੰ ਬਰਾਬਰ ਕਰੋਗੇ, ਫਿਰ ਆਪਾਂ ਇੱਥੋਂ ਸਿਲਾਈ ਪਾ ਕੇ ਲੈ ਕੇ ਜਾਵਾਂਗੇ। ਆ ਦੇਖੋ, ਹੁਣ ਆਪਾਂ ਕੀ ਕਰਾਂਗੇ, ਜੇਬ ਨੂੰ ਇਸ ਤਰ੍ਹਾਂ ਉਲਟਾ ਲਾਂਗੇ। ਆ ਦੇਖੋ, ਇਹ ਆਪਣੀ ਜੇਬ ਉਲਟ ਗਈ। ਹੁਣ ਦੇਖੋ ਆਪਾਂ ਜੇਬ ਨੂੰ ਕੀ ਕਰਨਾਗਾ, ਬੰਦ ਕਰਨਾਗਾ। ਉਹ ਤੁਸੀਂ ਕਿਸ ਤਰੀਕੇ ਨਾਲ ਬੰਦ ਕਰੋਗੇ ਇਹਨੂੰ ਜੇਬ ਨੂੰ? ਸਭ ਤੋਂ ਪਹਿਲਾਂ ਦੇਖੋ ਮੈਂ ਇੱਥੇ ਸੀਨ ਲਗਾਉਂਗੀ ਇਹਦੇ ਆਹ ਵਾਲੀ ਚੀਜ਼ ਤੇ, ਇੱਥੇ ਸੀਨ ਲਗਾ ਲੂੰਗੀ ਇੱਕ ਵਾਰੀ ਅੰਦਰਲੀ ਸਾਈਡ ਤੋਂ। ਹੁਣ ਕੀ ਕਰੂੰਗੀ, ਦੇਖੋ ਮੈਂ ਇਹਨੂੰ ਇੱਧਰਲੀ ਤਰਫ ਤੋਂ ਵੀ ਆਹ ਚੀਜ਼ ਆ ਜਿਹੜੀ ਆਪਣੀ ਇਸ ਤਰ੍ਹਾਂ ਉੱਠੇ ਨਾ, ਤਾਂ ਮੈਂ ਇਹਦੇ ਇੱਥੇ ਇੱਕ ਸੀਨ ਦੁਬਾਰਾ ਲਗਾ ਦੂੰਗੀ। ਆਪਣੀ ਆਹ ਚੀਜ਼ ਜਿਸ ਤਰ੍ਹਾਂ ਉੱਠ ਰਹੀ ਹੈਗੀ, ਜਿੱਥੋਂ ਆਪਾਂ ਨੇ ਜੇਬ ਇੱਧਰਲੀ ਸਾਈਡ ਤੋਂ ਬੰਦ ਕਰੀ ਆ, ਹੁਣ ਆਪਾਂ ਕੀ ਕਰਾਂਗੇ, ਇਹਦੇ ਉੱਪਰ ਸੀਨ ਮਾਰ ਦਾਂਗੇ। ਦੇਖੋ ਪੱਕਾ ਕਰਕੇ ਚੱਲਾਂਗੇ ਆਪਾਂ ਇੱਥੋਂ, ਬਿਲਕੁਲ ਉਹਦੇ ਬਰਾਬਰ ਬਰਾਬਰ ਹੋਣੀ ਚਾਹੀਦੀ ਹੈ, ਇਸ ਤਰ੍ਹਾਂ ਨਾ ਹੋਵੇ ਵੀ ਸੈਂਟਰ ਦੇ ਵਿੱਚ ਇਹਦੇ ਗੈਪ ਪਈ ਜਾਵੇ, ਗੈਪ ਨਹੀਂ ਪੈਣਾ ਚਾਹੀਦਾ ਆਪਣਾ। ਦੇਖੋ ਆ ਦੇਖੋ, ਹੁਣ ਆਪਣੀ ਆਹ ਚੀਜ਼ ਕੀ ਹੈ, ਉੱਠੂਗੀ ਨਹੀਂ, ਨਾ ਹੀ ਆਪਣੀ ਪਾਕਟ ਕੀ ਆ ਉੱਠੇਗੀ। ਬਿਲਕੁਲ ਇੱਕਦਮ ਸਹੀ ਫਿਨਿਸ਼ਿੰਗ ਆਈ ਹੈ। ਦੇਖੋ ਬਹੁਤ ਹੀ ਸੋਹਣੀ ਪਾਕਟ ਲੱਗ ਕੇ ਰੈਡੀ ਹੋਈ ਹੈਗੀ। ਆ ਦੇਖੋ ਪੂਰੀ ਡੂੰਗੀ ਪਾਕਟ ਆਪਣੀ, ਫੋਨ ਵਗੈਰਾ ਤੁਸੀਂ ਆਰਾਮ ਨਾਲ ਪਾ ਸਕਦੇ ਹੋ ਉਹਦੇ ਵਿੱਚ ਇਸ ਤਰ੍ਹਾਂ। ਹੁਣ ਦੇਖੋ ਜੇ ਤੁਸੀਂ ਆਹ ਚੀਜ਼ ਨੂੰ ਵੀ ਗੁੰਮ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਦੇਖੋ ਵੀ ਧਾਗੇ ਵਗੈਰਾ ਨਹੀਂ ਨਿਕਲਣਗੇ, ਤੁਹਾਡਾ ਕੁਝ ਨਹੀਂ ਹੋਊਗਾ, ਤੁਸੀਂ ਉੱਪਰੋਂ ਇਹਨੂੰ ਦਾਬ ਦੇ ਵਿੱਚ ਦੇ ਸਕਦੇ ਹੋਗੇ। ਆ ਦੇਖੋ ਤੁਹਾਨੂੰ ਮੈਂ ਪਾਕਟ ਗੁੰਮ ਕਰਕੇ ਦਿਖਾਉਣੀ ਆ। ਤੁਸੀਂ ਇੱਥੋਂ ਇਹਨੂੰ ਸਲਾਈਆਂ ਦੇ ਨਾਲ ਬਾਹਰਲੀ ਸਾਈਡ ਤੋਂ ਆਪਾਂ ਜਿਵੇਂ ਦੱਬ ਦਿੰਦੇ ਆ ਸਲਾਈ ਨੂੰ, ਉਸ ਤਰੀਕੇ ਨਾਲ ਤੁਸੀਂ ਸਲਾਈ ਨੂੰ ਦੱਬ ਸਕਦੇ ਹੋਗੇ। ਦੇਖੋ ਇਸ ਤਰੀਕੇ ਨਾਲ ਤੁਸੀਂ ਇਹਨੂੰ ਦੱਬ ਸਕਦੇ ਹੋਗੇ। ਬਾਈ ਚਾਂਸ ਆਪਾਂ ਕਹਿ ਦਿੰਦੇ ਆ ਵੀ ਜੇਬਾਂ ਫਟ ਗਈਆਂ, ਉਹ ਕੀ ਹੁੰਦਾ ਕੱਚੇ ਕੰਮ ਕਰੇ ਹੁੰਦੇ ਨੇ ਜਿਹਦੇ ਕਾਰਨ ਉਹ ਸਿਉਣਾ ਨਿਕਲ ਜਾਂਦੀਆਂ ਨੇ। ਜੇ ਆਪਾਂ ਇਸ ਤਰ੍ਹਾਂ ਜੇਬ ਨੂੰ ਪੱਕਾ ਕਰਿਆ ਹੋਊਗਾ, ਦੇਖੋ ਸਾਈਡਾਂ ਤੋਂ ਦੱਬ ਕੇ, ਤਾਂ ਆਪਣੀ ਬਿਲਕੁਲ ਵੀ ਸਿਲਾਈ ਨਿਕਲੂਗੀ ਨਹੀਂ। ਇਸੇ ਤਰ੍ਹਾਂ ਹੀ ਆਪਾਂ ਆ ਦੇਖੋ ਆਪਣੀ ਪਾਕਟ ਲੱਗ ਕੇ ਬਿਲਕੁਲ ਰੈਡੀ ਹੋ ਚੁੱਕੀ ਆ, ਪੂਰੀ ਡੀਪ ਦੇ ਵਿੱਚ ਲਗਾਈ ਆ ਆਪਣੀ, ਡੂੰਗੀ ਲਗਾਈ ਆ, ਫੋਨ ਵਗੈਰਾ ਇਹਦੇ ਵਿੱਚ ਪਾ ਸਕਦੇ ਹੋ। ਦੇਖੋ ਜੇ ਤੁਸੀਂ ਕੰਟਰਾਸਟ ਕਰਕੇ ਪਾਉਣੇ ਆ ਤਾਂ ਆਹ ਪੱਟੀ ਤੁਸੀਂ ਕੰਟਰਾਸਟ ਵੀ ਕਰ ਸਕਦੇ ਹੋ, ਉਹਦੇ ਨਾਲ ਹੋਰ ਵੀ ਲੁੱਕ ਵਧੀਆ ਆਊਗੀ। ਜੇ ਤੁਸੀਂ ਕੰਟਰਾਸਟ ਦੇ ਵਿੱਚ ਇਹਦੇ ਨਾਲ ਰੈਡੀ ਕਰ ਰਹੇ ਹੋ ਕੁਝ ਵੀ, ਜਿਵੇਂ ਆਪਾਂ ਇਹਦੇ ਨਾਲ ਕੋਈ ਸਕਿਨ ਵਗੈਰਾ ਦਾ ਕੰਟਰਾਸਟ ਕਰਨਾ ਹੋਵੇ ਤਾਂ ਉਹ ਚੀਜ਼ ਵੀ ਬਹੁਤ ਅੱਛੀ ਲੱਗਦੀ ਹੈ, ਅਲੱਗ ਤੋਂ ਦਿਸਦੀ ਹੈ। ਦੇਖੋ ਫੈਂਸੀ ਵੀ ਬਣ ਜਾਂਦੀ ਹੈ ਉਹਦੇ ਨਾਲ ਤੇ ਆਪਣੀ ਮੈਚਿੰਗ ਵੀ ਹੋ ਜਾਂਦੀ ਹੈਗੀ। ਜੇ ਤੁਸੀਂ ਨਾਲ ਦੀ ਕਰਨੀ ਹੈ ਤਾਂ ਨਾਲ ਦੀ ਆਪਾਂ ਇਸ ਤਰੀਕੇ ਨਾਲ ਕਰ ਸਕਦੇ ਹਾਂਗੇ। ਇਸੇ ਤਰ੍ਹਾਂ ਹੀ ਆਪਾਂ ਦੂਜੀ ਪਾਕਟ ਨੂੰ ਵੀ ਰੈਡੀ ਕਰਾਂਗੇ।
ਹਾਂਜੀ, ਦੇਖੋ ਆਪਾਂ ਨੇ ਆਹ ਦੋਨੋਂ ਪਾਕਟਾਂ ਬਣਾ ਕੇ ਰੈਡੀ ਕਰ ਲਈਆਂ ਨੇਗੀਆਂ। ਹੁਣ ਕੀ ਕਰਾਂਗੇ ਆਪਾਂ, ਇਹਦੇ ਵਿੱਚ ਸੈਂਟਰ ਕੱਟ ਦੀ ਸਿਲਾਈ ਪਾਵਾਂਗੇ। ਜਿਹੜਾ ਆਪਾਂ ਸੈਂਟਰ ਕੱਟ ਲਗਾਉਣਾ, ਸੈਂਟਰ ਕੱਟ ਦੇਖੋ ਤੁਸੀਂ ਕਿੰਨਾ ਲਗਾਓਗੇ। ਇਹ ਆਪਾਂ ਓਪਨ ਰੱਖਾਂਗੇ ਨੀਚੇ ਤੋਂ ਬਾਰਾਂ ਇੰਚ, ਜਿੰਨਾ ਆਪਾਂ ਨੇ ਫੋਲਡਿੰਗ ਦਾ ਰੱਖਣਾ ਤੁਸੀਂ ਉਹ ਉਸ ਹਿਸਾਬ ਨਾਲ ਦੇਖੋ। ਆਪਾਂ ਨੇ ਜਿਵੇਂ ਦੋ ਇੰਚ ਮਾਰਜਨ ਦਾ ਕੱਟਿਆ ਸੀਗਾ, ਆਪਾਂ ਡੇਢ ਇੰਚ ਨੀਚੇ ਰੱਖ ਲਾਂਗੇ, ਹਾਫ ਇੰਚ ਆਪਣਾ ਉੱਪਰ ਚਲਿਆ ਜਾਊਗਾ। ਤਾਂ ਤੁਸੀਂ ਇੱਥੇ ਕੀ ਕਰੋਗੇ, ਬਾਰਾਂ ਇੰਚ ਤੇ ਨਿਸ਼ਾਨ ਲਗਾ ਲਓਗੇ ਇਸ ਤਰੀਕੇ ਨਾਲ, ਕਿਉਂਕਿ ਲੌਂਗ ਸ਼ਰਟ ਦੇ ਆਪਾਂ ਬਾਹਲਾ ਉੱਚਾ ਵੀ ਨਹੀਂ ਰੱਖ ਸਕਦੇ ਤੇ ਬਾਹਲਾ ਨੀਵਾਂ ਵੀ ਨਹੀਂ ਲਗਾਉਂਦੇ। ਆਪਾਂ ਬਾਰਾਂ ਇੰਚ ਰੱਖਾਂਗੇ, ਨੀਚੇ ਤੋਂ ਕੁਝ ਫੋਲਡਿੰਗ ਹੋ ਜਾਊਗਾ, ਜ਼ਿਆਦਾ ਲੰਬਾ ਕੱਟ ਨਹੀਂ ਅੱਛਾ ਲੱਗਦਾ ਹੈਗਾ, ਤੇ ਆਪਾਂ ਬਸ ਇੰਨਾ ਹੀ ਰੱਖਾਂਗੇ। ਹੁਣ ਕੀ ਕਰਾਂਗੇ ਆਪਾਂ ਇਹਨੂੰ, ਇਹ ਦੇਖੋ ਤੁਸੀਂ ਦੋ ਤਰੀਕਿਆਂ ਦੇ ਨਾਲ ਇਹਨੂੰ ਕਰ ਸਕਦੇ ਹੋਗੇ। ਇੱਕ ਤਾਂ ਕੰਨੀਆਂ ਨੂੰ ਦੇਖੋ ਤੁਸੀਂ ਇਸ ਤਰੀਕੇ ਨਾਲ ਜਿੰਨੀ ਆਪਣੀ ਕੰਨੀ ਕਵਰ ਕਰਨੀ ਆ ਤੁਸੀਂ ਉਸ ਤਰੀਕੇ ਨਾਲ ਇਹਨੂੰ ਕਰਕੇ ਇਸ ਤਰ੍ਹਾਂ ਬਣ ਜਾਊਗਾ ਤੁਹਾਡਾ ਸੈਂਟਰ। ਸਿਉਣ ਨੂੰ ਚੀਰ ਸਕਦੇ ਹੋਗੇ, ਦੇਖੋ ਚੀਰ ਕੇ ਸਿਉਣ ਨੂੰ ਇੱਕ ਸੀਨ ਤੁਹਾਡੀ ਇੱਧਰ ਲੱਗ ਜੂਗੀ, ਇੱਕ ਇੱਧਰਲੀ ਸਾਈਡ ਲੱਗ ਜੂ। ਜੇ ਤੁਸੀਂ ਇਸ ਤਰ੍ਹਾਂ ਨਹੀਂ ਕਰਨਾ ਤਾਂ ਫਿਰ ਕੀ ਕਰੋਗੇ, ਮੰਨ ਲਓ ਇਸ ਤਰ੍ਹਾਂ ਤੁਸੀਂ ਡਬਲ ਸਿਲਾਈ ਨੂੰ ਇਸ ਤਰ੍ਹਾਂ ਹੀ ਪਾ ਕੇ ਲੈ ਕੇ ਜਾਓਗੇ ਉਹ ਨਿਸ਼ਾਨ ਤੱਕ। ਫਿਰ ਤੁਸੀਂ ਕੀ ਕਰ ਲੈਣਾਗਾ, ਇਸ ਤਰ੍ਹਾਂ ਤੁਸੀਂ ਇੱਕ ਸੀਨ ਇਹਦੇ ਉੱਪਰ ਇੱਥੇ ਲਗਾ ਦੋਗੇ, ਜਿਹਦੇ ਨਾਲ ਕੀ ਲੱਗੂਗੀ ਵੀ ਆਪਣੀ ਫੱਟੀ ਉੱਪਰ ਆ ਗਈ। ਦੇਖੋ ਫਿਰ ਨੀਚੇ ਜਾ ਕੇ ਆਪਣਾ ਇਹ ਕਿਸ ਤਰ੍ਹਾਂ ਓਪਨ ਹੋ ਜਾਊਗਾ। ਜਿਵੇਂ ਮੰਨ ਲਓ ਆਪਣੀ ਆਹ ਸਿਲਾਈ ਇਸ ਤਰ੍ਹਾਂ ਲੱਗੀ ਹੋਈ ਆ, ਤਾਂ ਤੁਸੀਂ ਆਹ ਚੀਜ਼ ਨੂੰ ਦੇਖੋ ਇਸ ਤਰ੍ਹਾਂ ਕਰੋਗੇ, ਆਹ ਚੀਜ਼ ਆਪਣੀ ਇਸ ਤਰ੍ਹਾਂ ਹੋ ਜਾਊਗੀ। ਇਹਦੇ ਵਿੱਚ ਕੋਈ ਆਪਣਾ ਮਾਰਜਨ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਵੀ ਤੁਹਾਡੀ ਇੱਕ ਸਾਈਡ ਵੱਧ ਜੂ ਜਾਂ ਇੱਕ ਘੱਟ ਜੂਗੀ, ਕਿਉਂਕਿ ਆਹ ਵਾਲੀ ਕੰਨੀ ਆ ਦੇਖੋ ਆਪਣੇ ਨੀਚੇ ਛੱਡਤੀ, ਆਹ ਆਪਾਂ ਨੇ ਫੋਲਡਿੰਗ ਕਰ ਲਈ, ਸਿਰਫ ਆਪਣੇ ਚੜਾਈ ਹੀ ਕਰਿਆ ਇਹਦੇ ਉੱਪਰ ਇਸ ਤਰ੍ਹਾਂ। ਆਹ ਦੇਖੋ ਆਹ ਚੀਜ਼ ਆ ਗਈ, ਮੰਨ ਲਓ ਆਪਣੀ ਇਸ ਤਰ੍ਹਾਂ ਰਹਿਣੀ ਸੀ, ਆਪਣੀ ਸੀਨ ਤਾਂ ਇੱਥੇ ਹੀ ਲਗਾਉਣੀ ਆ, ਸੀਨ ਤਾਂ ਫਿਰ ਵੀ ਆਪਣੀ ਇਸ ਤਰ੍ਹਾਂ ਲੱਗੂ, ਨਹੀਂ ਕੀ ਹੁੰਦਾ ਆਪਣੇ ਆਹ ਚੀਜ਼ ਦਾ ਇੱਥੋਂ ਸੈਂਟਰ ਬਣ ਜਾਣਾ ਸੀ, ਪਰ ਆਪਾਂ ਇਹਦਾ ਸੈਂਟਰ ਹੀ ਕਰਾਂਗੇ ਇਸ ਤਰੀਕੇ ਨਾਲ। ਆਹ ਚੀਜ਼ ਇਸ ਤਰ੍ਹਾਂ ਹੀ ਕੱਟ ਲੈ ਕੇ ਜਾਣਾ, ਆਪਾਂ ਇਹਦੇ ਸੈਂਟਰ ਦੇ ਵਿੱਚ ਬਟਨ ਲਗਾ ਕੇ ਰੈਡੀ ਕਰਾਂਗੇ। ਹੁਣ ਦੇਖੋ ਮੈਂ ਇਸ ਤਰ੍ਹਾਂ ਇਹਨੂੰ ਕਰਕੇ ਇਹਦੇ ਵਿੱਚ ਸੈਂਟਰ ਦੇ ਵਿੱਚ ਸਿਲਾਈ ਲਗਾਉਂਗੀ। ਦੇਖੋ ਇਸ ਤਰ੍ਹਾਂ ਮੈਂ ਕੰਨੀਆਂ ਨੂੰ ਜੋੜ ਲੂੰਗੀ। ਸਾਰਾ ਆਪਾਂ ਐਂਡ ਤੱਕ ਇਸੇ ਤਰ੍ਹਾਂ ਹੀ ਲੈ ਕੇ ਜਾਣੀ ਹੈ ਇਹ ਸਿਲਾਈ ਨੂੰ, ਜਿੰਨਾ ਆਪਾਂ ਨੇ ਕੱਟ ਰੱਖਣਾ ਉੱਥੇ ਜਾ ਕੇ ਮੈਂ ਇਹਨੂੰ ਪੱਕਾ ਕਰ ਦੂੰਗੀ। ਦੇਖੋ ਆਹ ਆਪਣਾ ਨਿਸ਼ਾਨ ਆ ਗਿਆ, ਇੱਥੇ ਜਾ ਕੇ ਮੈਂ ਇਹਨੂੰ ਪੱਕਾ ਕਰਤਾ। ਹੁਣ ਦੇਖੋ ਹੁਣ ਜੇ ਮੈਂ ਆਪਣੀ ਆਹ ਕੰਨੀ ਦਿੱਤੀ ਹੋਈ ਆ, ਇਹਨੂੰ ਮੈਂ ਕੀ ਕਰੂੰਗੀ, ਇਸ ਤਰ੍ਹਾਂ ਕਰਕੇ ਇਹਨੂੰ ਆਹ ਚੀਜ਼ ਨੂੰ ਇੱਥੇ ਨਹੀਂ ਸੀਨ ਮਾਰਦੀ ਹੈਗੀ, ਤੁਸੀਂ ਇਧਰੋਂ ਵੀ ਕਰ ਸਕਦੇ ਹੋ। ਦੇਖੋ ਚੀਜ਼ ਆਪਣੀ ਉਹੀ ਬਣੂਗੀ, ਰੈਡੀ ਬਣ ਕੇ ਤਿਆਰ ਹੋਊਗੀ, ਪਰ ਕੀ ਹੋਊ, ਆਪਣਾ ਸੈਂਟਰ ਹਿੱਲੂਗਾ। ਸੈਂਟਰ ਕਿਉਂ ਹਿੱਲੂਗਾ? ਜਦੋਂ ਆਪਾਂ ਨੇ ਆਹ ਚੀਜ਼ ਇੱਥੇ ਸਿਲਾਈ ਮਾਰਾਂਗੇ ਤਾਂ ਆਪਾਂ ਨੂੰ ਉਹਦਾ ਸੈਂਟਰ ਇੱਥੇ ਲੈ ਕੇ ਜਾਣਾ ਪਊਗਾ, ਆਪਣੀ ਇੱਕ ਸਾਈਡ ਇੱਕ ਵੱਲ ਜਾਊਗੀ, ਕਿਉਂਕਿ ਆਪਾਂ ਨੇ ਰੱਖਣਾਗਾ ਆਹ ਸੀਨ ਦਾ ਸੈਂਟਰ। ਤਾਂ ਆਪਾਂ ਇਹਨੂੰ ਇਸ ਤਰ੍ਹਾਂ ਸੀਨ ਨੂੰ ਚੀਰ ਲਾਂਗੇ ਆਹ ਚੀਜ਼ ਨਾਲ। ਤੁਸੀਂ ਪ੍ਰੈਸ ਦੇ ਨਾਲ ਵੀ ਕਰ ਸਕਦੇ ਹੋ। ਦੇਖੋ ਇਸ ਤਰ੍ਹਾਂ ਤੁਸੀਂ ਉਲਟੀ ਸਾਈਡ ਤੋਂ, ਜੇ ਤੁਹਾਡੀ ਕੰਨੀ ਬਿਲਕੁਲ ਸਾਫ਼ ਆ ਤਾਂ ਤੁਸੀਂ ਉਲਟੀ ਸਾਈਡ ਤੋਂ ਵੀ ਸਿਲਾਈ ਲਗਾ ਸਕਦੇ ਹੋ। ਦੇਖੋ ਇਸ ਤਰ੍ਹਾਂ, ਪਰ ਫਿਨਿਸ਼ਿੰਗ ਆਉਣੀ ਚਾਹੀਦੀ, ਨੀਚੇ ਕੋਈ ਝੋਲ ਵਗੈਰਾ ਨਹੀਂ ਆਉਣਾ ਚਾਹੀਦਾ। ਦੇਖੋ ਤੁਸੀਂ ਇਸ ਤਰ੍ਹਾਂ ਇਹਨੂੰ ਬਿਲਕੁਲ ਚੀਰ ਲਓਗੇ ਸਿਲਾਈ ਨੂੰ, ਤੁਹਾਨੂੰ ਆਪਣੇ ਆਪ ਪਤਾ ਚੱਲੀ ਜਾਊਗਾ।
ਵੀ ਤੁਹਾਡੀ ਸਿਲਾਈ ਇੱਕਦਮ ਸਹੀ ਆ ਰਹੀ ਆ। ਆ ਦੇਖੋ, ਬਾਹਰਲੀ ਸਾਈਡ ਵਾਲਾ ਆਪਣਾ ਆਹ ਚੀਜ਼ ਦਾ ਇਸ ਤਰ੍ਹਾਂ ਗੈਪ ਪੈ ਰਿਹਾ ਹੈਗਾ। ਇਸੇ ਤਰ੍ਹਾਂ ਮੈਂ ਨੀਚੇ ਤੱਕ ਲੈ ਕੇ ਜਾਊਂਗੀ ਦੇਖੋ ਸਿਉਣਾ ਨੂੰ। ਦੇਖੋ ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਵੱਲ ਵੀ ਇਸੇ ਤਰ੍ਹਾਂ ਸਿਉਣ ਲੈ ਕੇ ਜਾਣੀ ਹੈ। ਦੇਖੋ ਜਿਹੜੀਆਂ ਆਪਣੀਆਂ ਕੰਨੀਆਂ ਸੀ ਅੰਦਰਲੀ ਸਾਈਡ ਨੂੰ ਫੋਲਡਿੰਗ ਹੋ ਗਈਆਂ, ਆਹ ਚੀਜ਼ ਆ ਗਈ ਆਪਣੀ। ਇਸੇ ਤਰ੍ਹਾਂ ਮੈਂ ਦੂਸਰੀ ਤਰਫ ਸਿਲਾਈ ਮਾਰੂੰਗੀ। ਆਹ ਆਪਣਾ ਕੱਟ ਹੋ ਗਿਆ। ਇਸ ਤਰ੍ਹਾਂ ਕੰਨੀ ਨੂੰ ਆਪਾਂ ਅੰਦਰਲੀ ਸਾਈਡ ਇਹਨੂੰ ਫੋਲਡਿੰਗ ਕਰ ਲਿਆ, ਤਾਂ ਇਸ ਤਰ੍ਹਾਂ ਤੁਸੀਂ ਇਹਦੇ ਸਿਲਾਈਆਂ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਸਟਿਚ ਕਰ ਲਓਗੇ ਇੱਕ ਵਾਰ। ਬਣ ਕੇ ਰੈਡੀ ਹੋ ਜਾਊਗਾ। ਦੇਖੋ ਇਹ ਵੂਲਨ ਦਾ ਕੁੜਤਾ ਹੈਗਾ। ਹੁਣ ਆਪਣੀ ਆਹ ਚੀਜ਼ ਇਸ ਤਰ੍ਹਾਂ ਰੈਡੀ ਹੋ ਗਈ ਬਣ ਕੇ, ਆਹ ਚੀਜ਼ ਇਸ ਤਰ੍ਹਾਂ ਆ ਗਈ। ਹੁਣ ਕੀ ਕਰਾਂਗੇ ਆਪਾਂ, ਦੇਖੋ ਇਹਦੇ ਵਿੱਚ ਇਹਨੂੰ ਲੁੱਕ ਵਧੀਆ ਦੇਣ ਵਾਸਤੇ ਇੱਥੇ ਤਾਂ ਨੈਕ ਦਾ ਆਪਾਂ ਨੇ ਬਣਾਉਣੀ ਬਣਾਉਣਾ, ਇਹਦੇ ਵਿੱਚ ਕੀ ਰੱਖਾਂਗੇ ਆਪਾਂ, ਇਹਦੇ ਵਿੱਚ ਬਟਨ ਲੱਗ ਰੱਖ ਲਾਂਗੇ ਇੱਥੇ ਤੱਕ। ਆਹ ਚੀਜ਼ ਆਪਣੀ ਇਸ ਤਰ੍ਹਾਂ ਆਪਣੀ ਓਪਨ ਰਹੂਗੀ। ਹੁਣ ਆਪਾਂ ਕੀ ਕਰਾਂਗੇ, ਨੈਕ ਦੇਖੋ ਜੀ, ਨੈਕ ਦੀ ਲੰਬਾਈ ਆਪਾਂ ਨੇ ਕਿੰਨੀ ਰੱਖਣੀ ਹੈਗੀ। ਦੇਖੋ ਜਿਵੇਂ ਆਪਾਂ ਫਰੰਟ ਵਾਲਾ ਨੈਕ ਰੱਖਣਾਗਾ ਜਿਹੜਾ, ਜਿਹੜਾ ਤੁਸੀਂ ਇਹਦੇ ਵਿੱਚ ਕੱਟ ਰੱਖਣਾ ਤਾਂ ਤੁਸੀਂ ਸਿਉਣ ਦੇ ਵਿੱਚ ਜਿਹੜੀ ਆਪਾਂ ਨੇ ਸਿਲਾਈ ਮਾਰੀ ਹੈ ਇਸੇ ਵਿੱਚ ਹੀ ਕੱਟ ਰੱਖੋਗੇ। ਦੇਖੋ ਇਹ ਤੁਹਾਨੂੰ ਆਪਾਂ ਜਦੋਂ ਨੈਕ ਬਣਾਉਣ ਵੇਲੇ ਦੱਸਾਂਗੇ, ਫਿਲਹਾਲ ਤੁਹਾਨੂੰ ਮੈਂ ਨੈਕ ਦਾ ਨਿਸ਼ਾਨ ਲਗਾ ਕੇ ਦੱਸ ਰਹੀ ਹਾਂਗੀ ਕਿਉਂਕਿ ਆਪਣੀ ਵੀਡੀਓ ਬਹੁਤ ਜ਼ਿਆਦਾ ਲੰਬੀ ਜਾ ਰਹੀ ਹੈਗੀ, ਤੁਹਾਨੂੰ ਸਾਰੀਆਂ ਚੀਜ਼ਾਂ ਇੱਕੋ ਵੀਡੀਓ ਦੇ ਵਿੱਚ ਕਵਰ ਨਹੀਂ ਹੋਣੀਆਂ ਹੈਗੀਆਂ। ਜ਼ਿਆਦਾ ਵੀਡੀਓ ਲੰਬੀ ਹੋਣ ਦੇ ਕਾਰਨ ਤੁਹਾਨੂੰ ਅੱਜ ਮੈਂ ਮੇਨ ਚੀਜ਼ ਇਹਦੇ ਵਿੱਚ ਕੀ ਦੱਸ ਰਹੀ ਹਾਂ, ਇੱਕ ਤਾਂ ਪਾਕਟ ਬਾਰੇ ਦੱਸਿਆ ਆਪਾਂ ਨੇ ਵੀ ਪਾਕਟ ਤੁਸੀਂ ਕਿਸ ਤਰ੍ਹਾਂ ਲਗਾਉਣੀ ਆ, ਸੈਂਟਰ ਸਿਲਾਈ ਇਹਦੀ ਕਿਸ ਤਰ੍ਹਾਂ ਪਾਉਣੀ ਆ, ਜਿਹਦੇ ਵਿੱਚ ਸੈਂਟਰ ਕੱਟ ਰੱਖੋਗੇ ਜੇ ਜ਼ਿਆਦਾ ਕੰਨੀਆਂ ਮੋਟੀਆਂ ਹੋਣ ਤਾਂ ਤਾਂ ਆਪਾਂ ਨੇ ਆਹ ਵਾਲੇ ਕੱਟ ਪਾਏ ਨੇ। ਨਹੀਂ ਕੀ ਕਰਦੇ ਆਪਾਂ ਜ਼ਿਆਦਾਤਰ ਕੱਟ ਇਸ ਤਰ੍ਹਾਂ ਚੜ੍ਹਾਅ ਵਾਲਾ ਹੀ ਕੱਟ ਰੱਖਦੇ ਹੁੰਦੇ ਆ, ਜਿਹਦੇ ਨਾਲ ਇਸ ਤਰ੍ਹਾਂ ਉੱਪਰ ਆਪਣਾ ਚੜ੍ਹਾਅ ਆਵੇ, ਇਹ ਆਹ ਚੀਜ਼ ਆਪਣੀ ਇਸ ਤਰ੍ਹਾਂ ਆਵੇ, ਜਿਹਦੇ ਕਾਰਨ ਇਹ ਆਪਾਂ ਸਟੱਫ ਮੋਟਾ ਹੋਣ ਦੇ ਕਾਰਨ ਜਾਂ ਰੈਡੀਮੇਡ ਕੁੜਤਿਆਂ ਦੇ ਅੱਜ ਕੱਲ੍ਹ ਜ਼ਿਆਦਾਤਰ ਆਹੀ ਚੀਜ਼ ਵੱਧ ਆ ਰਹੀ ਹੈ। ਵੂਲਨ ਦੇ ਕੁੜਤਿਆਂ ਦੇ ਵਿੱਚ ਇਸ ਤਰ੍ਹਾਂ ਸਿੱਧਾ ਚੜ੍ਹਾਅ ਵਾਲਾ ਕੱਟ ਨਹੀਂ ਆਉਂਦਾ। ਉਹ ਜਿਵੇਂ ਆਪਾਂ ਗਰਮੀਆਂ ਦੇ ਵਿੱਚ ਕੁੜਤੇ ਵਗੈਰਾ ਬਣਾਉਣੇ ਆ ਦੇਖੋ ਕਾਟਨ ਦੇ, ਉਹਨਾਂ ਦੇ ਵਿੱਚ ਜ਼ਿਆਦਾ ਚੀਜ਼ ਆਉਂਦੀ ਹੈਗੀ। ਜ਼ਿਆਦਾਤਰ ਵੂਲਨ ਦੇ ਵਿੱਚ ਆਪਾਂ ਨੂੰ ਆਹੀ ਚੀਜ਼ਾਂ ਅੱਜ ਕੱਲ੍ਹ ਦੇਖਣ ਨੂੰ ਮਿਲ ਰਹੀਆਂ ਨੇ, ਤਾਂ ਕਰਕੇ ਤੁਹਾਨੂੰ ਆਪਾਂ ਉਸੇ ਹਿਸਾਬ ਦੇ ਨਾਲ ਇਹ ਵੀਡੀਓ ਬਣਾਈ ਹੈਗੀ। ਜਿਹੜਾ ਨੈਕ ਵਗੈਰਾ ਹੋਊਗਾ ਉਹ ਆਪਾਂ ਬਾਕੀ ਸਾਰਾ ਪੂਰਾ ਰੈਡੀ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਵੀ ਉਹਨੂੰ ਤੁਸੀਂ ਕਿਸ ਤਰ੍ਹਾਂ ਇਹਨੂੰ ਪੂਰਾ ਆਪਾਂ ਨੇ ਤਿਆਰ ਕਰਨਾਗਾ। ਹਾਂਜੀ, ਇਹ ਸੀ ਆਪਣੀ ਅੱਜ ਦੀ ਇੰਨੀ ਵੀਡੀਓ ਸੀਗੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੇ ਵੀਡੀਓ ਨੂੰ ਲਾਈਕ ਤੇ ਆਪਣਾ ਕਮੈਂਟਾਂ ਰਾਹੀਂ ਜ਼ਰੂਰ ਸਾਨੂੰ ਦੱਸਿਆ ਕਰੋ। ਜੇ ਕੋਈ ਕਮੀ ਪੇਸ਼ੀ ਹੁੰਦੀ ਆ, ਅਸੀਂ ਵੱਧ ਤੋਂ ਵੱਧ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ ਵੀ ਜਿਹੜੀ ਤੁਹਾਨੂੰ ਈਜ਼ੀ ਹੋਵੇ ਬਣਾਉਣ ਦੇ ਵਿੱਚ, ਅਸੀਂ ਉਸੇ ਤਰੀਕੇ ਦੇ ਨਾਲ ਹੀ ਦੱਸਿਆ ਕਰਾਂਗੇ ਜਿਸ ਤਰ੍ਹਾਂ ਤੁਹਾਨੂੰ ਆਸਾਨੀ ਹੋਵੇ ਬਣਾਉਣ ਦੇ ਵਿੱਚ।